ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਲੈ ਕੇ ਆਏ ਆ ਤੁਹਾਡੇ ਲਈ ਪਿੰਡ ਘੱਲ ਖੁਰਦ ਤੋਂ, ਜ਼ਿਲ੍ਹੇ ਫਿਰੋਜ਼ਪੁਰ ਤੋਂ। ਇਹ ਪਿੰਡ ਘਰੇਲੂ ਖੇਤੀਬਾੜੀ ਦੇ ਨਾਲ ਸੰਦਾਂ ਦੇ ਲਈ ਤੁਹਾਡੇ ਲਈ ਵੀਡੀਓ ਆ। ਤਿੰਨ ਸੰਦ ਵਿਕਾਊ ਆ, ਚਾਰ ਇੱਥੇ ਮਿੱਤਰੋ ਬਾਈ ਹੁਣਾਂ ਦੇ। ਇੱਕ ਤਾਂ ਹੈਗਾ ਫਾਰਮ ਟਰੈਕਟਰ, ਇੱਕ ਫੋਰਡ 3600 ਟਰੈਕਟਰ ਆ ਤੇ ਇੱਕ ਹੈਗੀ ਆ ਮਿੱਤਰੋ ਮਸ਼ੀਨ ਮੱਕੀ ਵਾਲੀ, ਹਨਾ ਜੀ, ਚਾਰ ਵਾਲੀ, ਹਨਾ?
ਹਾਂਜੀ।
ਤੇ ਆਪਾਂ ਗੱਲਬਾਤ ਕਰਦੇ ਆ ਬਾਈ ਹੁਣਾਂ ਦੇ ਨਾਲ ਕਿਹੜੇ ਘਰੇ ਖੜੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ।
ਸਿਹਤਾਂ ਤੇ ਪਰਿਵਾਰ ਦੀ?
ਠੀਕ ਠਾਕ ਜੀ।
ਚਲੋ ਸ਼ੁਕਰ ਆ ਜੀ। ਅੱਛਾ, ਨਾਮ ਦੱਸ ਦਈਏ ਕਿਹੜਾ ਦੇ ਇੱਕ ਜੀ ਆਪਣਾ?
ਹਾਂਜੀ, ਦੱਸ ਦਿਓ।
ਹਾਂਜੀ, ਕੀ ਨਾਮ ਜੀ?
ਕਰਮਜੀਤ ਸਿੰਘ ਸਨ of Sardar Bikar Singh, ਪਿੰਡ ਘੱਲ
ਕਰਮਜੀਤ ਸਿੰਘ ਸਨ of Sardar Bikar Singh, ਹਾਂਜੀ।
ਹਾਂਜੀ, ਪਿੰਡ ਘੱਲ ਖੁਰਦ।
ਪਿੰਡ ਘੱਲ ਖੁਰਦ। ਅੱਛਾ ਜੀ, ਘਰ ਆਪਣਾ ਆ ਗਿਆ ਪਿੰਡ ਦੇ ਵਿਚਾਲੇ, ਹਨਾ ਜੀ?
ਹਾਂਜੀ।
ਠੀਕ ਆ। ਅੱਛਾ, ਇਹ ਸਾਧਨ ਵੇਚਣੇ ਆ, ਫਿਰ ਕੀ ਕਾਰਨ ਬਣ ਗਿਆ?
ਇਹ ਬੰਦਾ ਨਹੀਂ ਜੀ ਕੋਈ ਕੰਮ ਵਾਲਾ ਗਾ, ਬੇਟਾ ਬਾਹਰ ਚਲਾ ਗਿਆ।
ਅੱਛਾ, ਬੇਟਾ ਬਾਹਰ ਚਲਾ ਗਿਆ।
ਸਵਾ ਸਾਲ ਹੋ ਗਿਆ ਜੀ, ਹੁਣ ਬੰਦੇ ਮਿਲਦੇ ਨਹੀਂ ਕੰਮ ਵਾਲੇ।
ਆਹੋ, ਫਿਰ ਮੰਨ ਲਾ ਪਰੇਸ਼ਾਨੀ ਆਉਂਦੀ ਹੈ ਨਾ, ਵਾਧੂ ਕਰੇ ਜਾਂਦੇ।
ਹਾਂ, ਪਰੇਸ਼ਾਨੀ ਆਉਂਦੀ, ਆਪ ਤੋਂ ਇੰਨਾ ਹੁੰਦਾ ਨਹੀਂ ਹੁਣ।
ਹਾਂ, ਨਹੀਂ, ਸਹੀ ਗੱਲ ਆ ਜੀ। ਅੱਛਾ, ਇਹ ਪਹਿਲਾ ਟਰੈਕਟਰ ਜਿਹੜਾ ਫਾਰਮ ਟਰੈਕਟਰ, ਕਿਹੜਾ ਮਾਡਲ ਆ ਉਹ?
15 ਮਾਡਲ ਹੈ ਜੀ।
15 ਮਾਡਲ ਆ। ਇਹ ਕਿੰਨਾ ਚੱਲਿਆ ਹੋਊ, ਕਿੰਨੇ ਘੰਟੇ? ਕਿ ਬਹੁਤ ਟਾਈਮ ਚੱਲ ਗਿਆ ਹੋਊਗਾ?
ਨਹੀਂ, ਵੇਖੋ 8000 ਘੰਟਾ ਤਾਂ ਚੱਲ ਹੀ ਗਿਆ ਜੀ।
8000 ਘੰਟਾ ਚੱਲ ਗਿਆ ਹੋਊਗਾ।
ਹਾਂਜੀ।
ਅੱਛਾ, ਤੇ ਆਪਣੇ ਹੱਥੀਂ ਆਪਾਂ ਕਢਾਇਆ ਏਜੰਸੀ ਚੋਂ ਜਾਂ ਆਪਾਂ ਚੱਲਦਾ ਹੀ ਲਿਆ ਜੀ?
ਨਹੀਂ, ਪਹਿਲੇ ਨਾਮ ਮਈਆਂ ਵਾਲੇ ਰਿਸ਼ਤੇਦਾਰਾਂ ਕੋਲੇ ਸੀ, ਉਹਨਾਂ ਤੋਂ ਲਿਆਂਦਾ ਜੀ।
ਮਈਆਂ ਵਾਲੇ ਰਿਸ਼ਤੇਦਾਰ ਤੋਂ ਪਹਿਲੇ ਨਾਂ ਹੀ ਲਿਆਂਦਾ ਹੋਇਆ, ਹੁਣ ਆਪਣੇ ਨਾਂ ਤਾਂ ਨਹੀਂ ਹੈਗਾ?
ਹਾਂਜੀ, ਪਹਿਲੇ ਨਾਂ ਜੀ। ਨਹੀਂ, ਉਹਨਾਂ ਦੇ ਨਾਂ ਹੀ ਐਫੀਡੇਵਿਟ ਲਿਆ।
ਪਹਿਲੇ ਨਾਮ ਹੀ ਆ ਹਜੇ। ਠੀਕ ਹੈ ਜੀ, ਠੀਕ ਆ। ਅੱਛਾ, ਤੇ ਇਹਦੇ ਮੰਨ ਲਾ ਚਲਾਈ ਚਲੂਈ ਚ ਓਕੇ ਆ ਜਮਾ?
ਬਹੁਤ ਓਕੇ ਹੈ ਜੀ, ਵਧੀਆ।
ਠੀਕ ਹੈ। ਇਹਦਾ ਰੇਟ ਫਿਰ ਜੀ?
ਰੇਟ ਇਹਦਾ 4 ਲੱਖ ਰੁਪਈਆ ਜੀ।
4 ਲੱਖ ਰੁਪਈਆ। ਫਾਰਮ ਟਰੈਕ ਕਿਹੜਾ, 60 ਹੀ ਹੈ ਨਾ ਜੀ?
60 55।
60 55, ਠੀਕ ਹੈ ਜੀ। ਤੇ ਇੱਕ ਆਪਣੇ ਕੋਲ 3600 ਟਰੈਕਟਰ ਖੜਾ ਹਨਾ ਜੀ, 79 ਮਾਡਲ, ਉਹ ਵੀ ਚਲਾਈ ਚਲੂਈ ਚ ਓਕੇ ਆ ਜੀ?
ਹਾਂਜੀ, 79 ਮਾਡਲ। ਹਾਂਜੀ, ਵਧੀਆ ਜੀ।
ਟਾਇਰਾਂ ਟੂਰਾਂ ਦੇ ਵਿੱਚ ਉਹ ਵੀ ਓਕੇ ਆ ਜਮਾ?
ਟਾਇਰ ਉਹਦੇ ਥੋੜੇ ਜਿਹੇ ਘੱਟ ਆ,
ਠੀਕ ਹੈ ਜੀ। ਤੇ ਠੀਕ ਠੀਕ ਹੈ ਜੀ, ਠੀਕ ਹੈ।
30 35 ਪੈਸੇ ਹੈਗੇ ਆ, ਕੰਮ ਦਿੰਦਾ।
ਤੇ ਉਂਝ ਓਕੇ ਆ ਜਮਾ ਬਾਈ?
ਹਾਂਜੀ, ਓਕੇ।
ਠੀਕ ਹੈ। ਉਹਦਾ ਰੇਟ ਫਿਰ ਜੀ?
ਉਹਦਾ 1,05,000।
1,05,000 ਰੁਪਏ, ਮਾਣ ਤਾਣ ਹੋ ਜੂ ਉਹਦੇ ਵਿੱਚੋਂ।
ਹਾਂਜੀ।
ਠੀਕ ਹੈ। ਤੇ ਇਹ ਜਿਹੜੀ ਮਸ਼ੀਨ ਆ, ਇਹ ਕਿਹੜਾ ਮਾਡਲ ਆ ਗਈ?
ਮਸ਼ੀਨ ਇਹ 22 ਮਾਡਲ ਹੈ ਜੀ।
22 ਮਾਡਲ ਆ। ਇਹ ਕਿੰਨਾ ਸੀਜ਼ਨ ਲਾਈ ਦੋਗੇ ਇੱਕ?
ਇਹਦੇ ਨਾਲ ਨਹੀਂ, ਆਪਾਂ ਤਾਂ ਮਗਰਲੇ ਸਾਲ ਹੀ ਲਿਆਂਦੀ ਸੀਗੀ, ਚਲਾਉਣ ਵਾਸਤੇ ਲਿਆਂਦੀ ਸੀ ਤੇ ਲਿਆ ਕੇ ਇਹਦਾ ਕੰਮ ਕੁੰਮ ਸਾਰਾ ਕਰਾਇਆ ਸੀਗਾ।
ਠੀਕ ਹੈ ਜੀ। ਜੀ
ਪਹਿਲਾਂ ਲਿਆ ਕੇ 15 ਕੁ ਕਿੱਲੇ ਵੱਢੇ ਸੀ ਵੀ, ਤੇ ਫਿਰ ਇਹਦਾ ਸਾਰਾ ਕੰਮ ਮੁੜ ਕੇ ਮੂੰਹ ਮਾਂਹ ਸਾਰਾ ਨਵਾਂ ਲਵਾਤਾ ਸੀ, ਕੰਮ ਕੁੰਮ ਸਾਰਾ ਓਕੇ ਕਰਾਤਾ।
ਜੀ ਜੀ।
5-4 ਕਿੱਲੇ ਵੱਢੇ ਆ ਤੇ ਹੁਣ 35-40 ਕਿੱਲੇ ਵਧੀਆ ਓਕੇ ਆਰਾਮ ਨਾਲ ਵੱਢੂਗੀ।
ਠੀਕ ਹੈ ਜੀ। ਮਤਲਬ ਜੀ, ਮਤਲਬ ਨਵੀਂ ਮਸ਼ੀਨ ਦੇ ਬਰਾਬਰ ਕੰਮ ਕਰੂ।
ਜਿੰਨਾ ਕੰਮ ਨਵੀਂ ਮਸ਼ੀਨ ਕੰਮ ਕਰਦੀ ਆ ਉਸੇ ਤਰ੍ਹਾਂ ਕਰੂਗੀ। ਹਾਂਜੀ, ਨਵੀਂ ਆ ਮਸ਼ੀਨ, ਸਾਰਾ ਕੰਮ ਓਕੇ ਆ। ਟੋਕੇ ਲਾਉਣ ਵਾਲਾ ਵੀ ਨਵਾਂ ਪਾਤਾ, ਮੂੰਹ ਵੀ ਨਵਾਂ ਪਾਤਾ, ਟੋਕੇ ਵੀ ਨਵੇਂ ਆ।
ਜੀ। ਠੀਕ ਹੈ ਜੀ। ਜੀ ਠੀਕ ਹੈ ਬਾਈ, ਵੀ ਚਲਾ ਕੇ ਚਲਾਉਣੀ ਆ, ਸੀਜ਼ਨ ਲਾਉਣਾ ਉਹਦਾ ਹਨਾ।
ਇਹਦੀ ਰਿਪੇਅਰ ਦੀ ਬਿਲਕੁਲ ਲੋੜ ਨਹੀਂ। ਚਲਾਉਣੀ ਜਾ ਕੇ ਸੀਜ਼ਨ ਹੀ ਲਾਉਣਾ।
ਠੀਕ ਹੈ ਜੀ। ਉਹਦਾ ਰੇਟ ਫਿਰ ਕੀ ਰਹੂਗਾ ਜੀ?
ਉਹਦਾ 180 ਹੈ।
180, ਠੀਕ ਹੈ ਜੀ। ਤੇ ਇਹ ਆਪਣੇ ਸਾਧਨ ਵਿਕਾਊ ਸੀ, ਨੰਬਰ ਕਿਹੜੇ ਤੇ ਗੱਲਬਾਤ ਕਰਨ ਬਾਈ ਹੁਣੀ?
9417031194,
ਇਹ 94170 31194, ਇਸ ਨੰਬਰ ਤੇ ਕਰਨੀ ਤੁਸੀਂ ਬਾਈ ਦੇ ਨਾਲ ਗੱਲਬਾਤ।
31194। ਹਾਂਜੀ।
ਨੰਬਰ ਲੈਤਾ ਵਾ, ਗੱਲਬਾਤ ਦੱਸਤੀ ਆ, ਸਾਰੇ ਸਾਧਨ ਵਿਖਾਤੇ। ਅਗਲੀ ਕਾਰਵਾਈ ਤੁਹਾਡੇ ਹੱਥ ਆ। ਸ਼ੁਕਰੀਆ, ਜਿਉਂਦੇ ਰਹੋ। ਕੈਮਰਾਮੈਨ ਗੁਰਦੀਪ ਗਿੱਲ।